ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਫਿਰ ਆਪਾਂ ਉਸ ਪਰਮ ਪਿਤਾ ਪ੍ਰਮਾਤਮਾ ਦੀਆਂ ਵਡਿਆਈਆਂ ਕਰੀਏ, ਕੋਸ਼ਿਸ਼ ਕਰੀਏ ਮੇਰਾ ਮਾਲਕ ਸਾਡੀ ਜਿਹੜੀ ਪੁਕਾਰ ਨੂੰ, ਸਾਡੀ ਫਰਿਆਦ ਨੂੰ ਜਾਂ ਸਾਡੀ ਬੇਨਤੀ ਜਾਂ ਅਰਦਾਸ ਨੂੰ ਸੁਣ ਲੈ। ਕਿਉਂਕਿ ਆਪਾਂ ਜੋ ਵਿਚਾਰ ਸ਼ਬਦ ਦੀ ਕਰਾਂਗੇ, ਸਤਿਗੁਰ ਕਿਰਪਾ ਕਰੇ, ਉੱਥੇ ਆਪ ਹੀ ਕਰਵਾ ਲੇ। ਤਾਂ ਆਓ ਗੁਰੂ ਪਿਆਰਿਓ, ਫਿਰ ਆਪਾਂ ਮਾਲਕ ਦੀਆਂ ਵਡਿਆਈਆਂ ਸ਼ੁਰੂ ਕਰੀਏ। ਜੋ ਅੱਜ ਇਸ ਟਾਈਮ ਜੋ ਜਾਂ ਆਪਾਂ ਇਉਂ ਕਹਿ ਲਈਏ ਕਿ ਜੋ ਮਹੀਨੇ ਦੇ, ਸਾਲ ਦੇ ਆਖਰੀ ਦਿਨ ਜੋ ਮਹੀਨੇ ਚੱਲ ਰਹੇ ਨੇ, ਜੋ ਅੱਜ ਦੇ ਬੜੇ ਵਿਸ਼ੇਸ਼ ਜੋ ਆ ਮਹੀਨੇ 2 ਮਹੀਨੇ ਦੇ ਅੰਦਰ ਗੁਰੂ ਸਾਹਿਬਾਨ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜੋ ਆਗਮਨ ਦਿਵਸ ਗੁਰਪੁਰਬ ਜੋ ਆ ਰਿਹਾ ਹੈ, ਉਹਦੇ ਪ੍ਰਤੀ ਵੀ ਆਪਾਂ ਲਾਹਾ ਲਈਏ ਔਰ ਜੋ ਗੁਰੂ ਸਾਹਿਬ ਕਹਿ ਰਹੇ ਨੇ ਆਪਾਂ ਉਹਨੂੰ ਮੰਨਣ ਦੀ ਕੋਸ਼ਿਸ਼ ਕਰੀਏ, ਫੇਰ ਹੀ ਫਾਇਦਾ ਹੈ। ਕਿਉਂਕਿ ਇਸ ਰਾਹ ਤੇ ਚੱਲਣਾ ਹੈ ਤਾਂ ਸਾਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਹੈ। ਜਿੰਨਾ ਚਿਰ ਅਸੀਂ ਆਪਣੇ ਗੁਰੂ ਦੀ ਗੱਲ ਨਹੀਂ ਮੰਨਦੇ ਤਾਂ ਗੁਰੂ ਪਿਆਰੇ ਫਿਰ ਸਾਡਾ ਕੋਈ ਵੀ ਦਿਹਾੜਾ, ਕੋਈ ਵੀ ਗੁਰਪੁਰਬ ਮਨਾਇਆ ਸਫਲ ਨਹੀਂ ਹੈ। ਕਿਉਂਕਿ ਅਸੀਂ ਮਨਾਉਣਾ ਹੈ ਆਪਣੇ ਮਨ ਨੂੰ। ਜੇ ਆਪਾਂ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜੋ ਗੁਰਪੁਰਬ ਆ ਰਿਹਾ ਹੈ। ਇਹਦਾ ਮਤਲਬ ਇਹ ਆ ਕਿ ਅਸੀਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਨੂੰ ਮੰਨੀਏ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਹੈ। ਦਸਾਂ ਪਾਤਸ਼ਾਹੀਆਂ ਜੋ ਹੋਈਆਂ ਨੇ, ਉਹਨਾਂ ਦੇ ਵਿੱਚ ਇੱਕ ਜੋਤ ਹੈ। ਜੇ ਆਪਾਂ ਤੀਸਰੇ ਪਾਤਸ਼ਾਹ ਜੀ ਦੀ ਅੱਜ ਗੱਲ ਕਰਾਂਗੇ, ਸੋਰਠ ਮਹੱਲਾ ਤੀਜਾ ਦੇ ਅੰਦਰ ਉੱਥੇ ਵੀ ਜੋਤ ਗੁਰੂ ਨਾਨਕ ਸਾਹਿਬ ਦੀ ਵਰਤ ਰਹੀ ਹੈ। ਤਾਂ ਆਪਾਂ ਨੂੰ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਛੇ ਗੁਰੂ ਸਾਹਿਬਾਨ ਬਿਰਾਜਮਾਨ ਨੇ, ਭਗਤ ਜਨ ਨੇ, ਭੱਟ ਜਨ ਨੇ, ਗੁਰਮੁਖ ਪਿਆਰੇ ਨੇ, ਹੋਰ ਵੀ ਜਿਹੜੇ ਭਗਤ ਜਨ ਬੈਠੇ ਨੇ, ਆਪਾਂ ਸਾਰਿਆਂ ਦੀ ਹੀ ਗੱਲ ਮੰਨਣੀ ਹੈ, ਕਿਉਂਕਿ 1430 ਅੰਗ ਨੇ, 1430 ਅੰਗ। ਤਾਂ ਗੁਰੂ ਪਿਆਰੋ, ਜਿਹਦੀ ਅਸੀਂ ਇੱਕ ਇੱਕ ਦਿਨ ਇੱਕ ਇੱਕ ਸ਼ਬਦ ਦੀ ਵਿਚਾਰ ਕਰੀਏ ਔਰ ਵਿਚਾਰ ਸੁਣੀਏ ਤਾਂ ਸਾਡਾ ਬਹੁਤ ਵੱਡਾ ਫਾਇਦਾ ਹੋ ਜਾਏਗਾ। ਫਾਇਦਾ ਕੀ ਹੋਣਾ ਹੈ? ਅਸੀਂ ਜਦੋਂ ਗੁਰੂ ਦੀ ਗੱਲ ਮੰਨਣ ਲੱਗੇ, ਸ਼ਬਦ ਦੀ ਵਿਚਾਰ ਕਰਨ ਲੱਗੇ, ਇਹੀ ਤਾਂ ਕਹਿ ਰਿਹਾ ਗੁਰੂ ਸਾਹਿਬ। ਗੁਰੂ ਸਾਹਿਬ ਕਹਿ ਰਹੇ ਨੇ, ਜੇ ਤੂੰ ਸ਼ਬਦ ਦੀ ਵਿਚਾਰ ਕਰ ਲੈ, ਇਹ ਵਿਚਾਰ ਕਰਦੇ ਕਰਦੇ ਤੇਰੇ ਵਿਕਾਰ ਜਿਹੜੇ ਵਿਚਾਰ ਨੇ ਉਹ ਮਰ ਜਾਣਗੇ, ਵਿਕਾਰ। ਫਿਰ ਜਿਹੜੇ ਵਿਕਾਰਾਂ ਦੇ ਸਾਨੂੰ ਖਿਆਲ ਆਉਂਦੇ ਨੇ, ਵਿਚਾਰ ਆਉਂਦੇ ਨੇ, ਉਹ ਵੀ ਇੱਕ ਵਿਚਾਰ ਨੇ। ਇਹ ਵੀ ਆਪਾਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਹੈ, ਉਹ ਵੀ ਇੱਕ ਵਿਕਾਰ ਆ। ਜਿਹੜੇ ਵਿਕਾਰ ਆਪਾਂ ਲੈਂਦੇ ਹਾਂ, ਉਹ ਵੀ ਇੱਕ ਵਿਚਾਰ ਨੇ। ਜਿੱਥੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਵਿਚਾਰ ਮਾਰੇ ਤਰੇ ਤਾਰੇ। ਕਹਿੰਦਾ ਤੂੰ ਵਿਚਾਰ ਜੇ ਮਾਰ ਲੈ, ਹੁਣ ਵਿਚਾਰ ਕਿਵੇਂ ਮਰੂਗੀ? ਜਦੋਂ ਆਪਾਂ ਸ਼ਬਦ ਨੂੰ ਸਮਝਾਂਗੇ, ਸ਼ਬਦ ਦੀ ਵਿਚਾਰ ਨੂੰ ਆਪਾਂ ਸਮਝਾਂਗੇ ਗੁਰੂ ਸਾਹਿਬ ਕੀ ਕਹਿ ਰਹੇ ਨੇ, ਤਾਂ ਸਾਡੇ ਗੁਰੂ ਸਾਹਿਬ ਸਾਡੀ ਬਾਂਹ ਫੜਨਗੇ ਕਿ ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਕਹਿੰਦਾ ਤੇਰਾ ਸਭ ਤੋਂ ਵੱਡਾ ਕੰਮ ਹੋ ਜਾਏਗਾ, ਸਭ ਤੋਂ ਵੱਡਾ। ਹੁਣ ਸਾਡਾ ਸਭ ਤੋਂ ਵੱਡਾ ਕੀ ਕੰਮ ਆ? ਸਾਨੂੰ ਇਹੀ ਨਹੀਂ ਪਤਾ ਗੁਰੂ ਪਿਆਰਿਓ। ਵਾਕਈ ਸੱਚ ਹੈ ਗੁਰੂ ਪਿਆਰਿਓ, ਸੰਸਾਰ ਦੇ ਵਿੱਚ ਸਾਡਾ ਮੁੱਖ ਕੰਮ ਨਹੀਂ ਸਾਨੂੰ ਪਤਾ।
ਜੋ ਆਪਾਂ ਵਿਚਾਰ ਕੀਤੀ ਹੈ ਕਿ ਵਿਚਾਰ ਮਾਰੇ ਤਰੇ ਤਾਰੇ, ਉਲਟ ਜੂਨ ਨਾ ਆਵੇ। ਹੁਣ ਉਲਟ ਜੂਨ ਭਾਵ ਜੇ ਅਸੀਂ ਵਿਚਾਰ ਨਹੀਂ ਮਾਰੇ, ਅਸੀਂ ਵਾਪਸ ਜੂਨੀਆਂ ਦੇ ਵਿੱਚ ਚਲੇ ਜਾਵਾਂਗੇ, ਸਾਡਾ ਬੈਕ ਗੇਅਰ ਪੈ ਜਾਣਾ, ਵਾਪਸ ਅਸੀਂ 84 ਲੱਖ ਜੂਨੀਆਂ ਚਲੇ ਜਾਵਾਂਗੇ। ਜੇ ਅਸੀਂ ਵਿਚਾਰ ਕਰ ਲਈ, ਇੱਕ ਇੱਕ ਸ਼ਬਦ ਜੋ ਆਪਾਂ ਲੈ ਰਹੇ ਹਾਂ ਰੋਜ਼, ਇੱਕ ਸ਼ਬਦ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹ ਜੋ ਵਿਚਾਰ ਕਰਕੇ ਅਸੀਂ ਅਗਲੀ ਗੱਲ 'ਤੇ ਵੀ ਪਹਿਰਾ ਦੇ ਲਈਏ, ਉਹਨੂੰ ਮੰਨੀਏ, ਤਾਂ ਗੁਰੂ ਪਿਆਰਿਓ ਸਾਡਾ ਜੂਨੀਆਂ ਤੋਂ ਛੁਟਕਾਰਾ ਹੋ ਸਕਦਾ। ਸਭ ਤੋਂ ਵੱਡਾ ਕੰਮ ਬੰਦੇ ਦਾ ਇਹ ਹੈ ਗੁਰੂ ਪਿਆਰਿਓ ਕਿ ਵਾਪਸ ਜੂਨੀਆਂ ਦੇ ਵਿੱਚ ਨਾ ਜਾਵੇ, ਅਸਲੀ ਆਪਣੇ ਘਰੇ ਚਲਿਆ ਜਾਵੇ ਔਰ ਮੁਕਤ ਹੋ ਜਾਏ, ਗੁਰੂ ਦੀ ਗੋਦ ਦੇ ਵਿੱਚ ਬੈਠ ਜੇ। ਹਰ ਬੰਦੇ ਦਾ, ਚਾਹੇ ਇਸ ਲੋਕ ਦੇ ਵਿੱਚ ਕਿਸੇ ਵੀ ਧਰਮ ਦੇ ਵਿੱਚ ਵਿਚਰ ਰਿਹਾ ਹੈ, ਉਹਦਾ ਗੁਰੂ ਪਿਆਰਿਓ ਮੁੱਖ ਕੰਮ ਇਹ ਆ, ਇਹ ਸਾਡਾ ਕੰਮ ਹੈ। ਪਰ ਅਸੀਂ ਤਾਂ ਕੁਰਾਹੇ ਪਏ ਹਾਂ ਗੁਰੂ ਪਿਆਰਿਓ, ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਵਿਚਾਰਾਂ ਲੈ ਕੇ ਅਸੀਂ ਗੁਰੂ ਸਾਹਿਬ ਕੋਲ ਆ ਜਾਂਦੇ ਹਾਂ, ਕੀ ਕੀ ਫਰਿਆਦਾਂ ਲੈ ਕੇ ਆ ਜਾਂਦੇ ਹਾਂ। ਅਤੇ ਗੁਰੂ ਸਾਹਿਬ ਕਹਿੰਦਾ ਕਿ ਤੇਰੀ ਫਰਿਆਦ ਮੇਰੇ ਤੱਕ ਪਹੁੰਚਣ ਵਾਸਤੇ ਬੜਾ ਕਠਿਨ ਰਸਤਾ ਹੈ। ਜੇ ਤੂੰ ਫਰਿਆਦ ਕਰਦਾ ਹੈ, ਉਹਦੇ ਵਾਸਤੇ, ਉਹ ਫਰਿਆਦਾਂ ਵਾਸਤੇ ਤਾਂ ਮੈਂ ਕਿਸੇ ਨੂੰ ਜਵਾਬਦਾਰੀ ਦੇ ਰੱਖੀ ਹੈ, ਕਿਸੇ ਨੂੰ ਜਵਾਬਦਾਰੀ। ਉਹ ਜੇ ਨਾ ਵੀ ਫਰਿਆਦਾਂ ਕਰੇਗਾ ਤੂੰ, ਤਾਂ ਵੀ ਤੇਰੀ ਉਹ ਫਰਿਆਦ, ਜਿਹੜੇ ਤੇਰੇ ਕੰਮ ਨੇ ਉਹ ਹੋ ਜਾਣਗੇ, ਕਿਹੜੇ ਸੰਸਾਰ ਦੇ। ਪਰ ਜੇ ਅਸਲੀ ਕੰਮ ਕਰਾਉਣਾ ਹੈ, ਜਨਮ ਮਰਨ ਕਟਾਉਣਾ ਹੈ, ਜੂਨੀਆਂ 'ਚ ਨਹੀਂ ਜਾਣਾ ਹੈ, ਆਪਣੇ ਘਰੇ ਜਾਣਾ ਹੈ, ਤਾਂ ਉਹਦੇ ਵਾਸਤੇ ਤੈਨੂੰ ਇਹ ਪੜਾਅ ਪਾਰ ਕਰਨੇ ਪੈਣਗੇ ਔਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣੀ ਪੈਣੀ ਆ ਔਰ ਫਿਰ ਸੁੰਨ ਦੇ ਵਿੱਚ ਬੈਠਣਾ ਪੈਣਾ ਹੈ, ਸਿਮਰਨ ਕਰਨਾ ਪੈਣਾ ਹੈ, ਫਿਰ ਦਸਵੇਂ ਦਰ 'ਤੇ ਬੈਠਣਾ ਪੈਣਾ ਹੈ, ਚੌਥੇ ਪਦ 'ਤੇ ਜਾਣਾ ਪੈਣਾ ਹੈ, ਫਿਰ ਤੇਰੀ ਪੁਕਾਰ ਮਾਲਕ ਸੁਣੇਗਾ। ਉਹ ਤੋਂ ਪਹਿਲਾਂ ਨਹੀਂ ਸੁਣ ਸਕਦਾ, ਜਿੰਨੇ ਮਰਜ਼ੀ ਆਪਾਂ ਦਾਅਵੇ ਕਰ ਲਈਏ। ਤਾਂ ਅੱਜ ਜੋ ਆਪਾਂ ਵਿਚਾਰ ਕਰਨੇ ਜਾ ਰਹੇ ਹਾਂ, ਅੱਜ ਤੀਸਰੇ ਪਾਤਸ਼ਾਹ ਕਹਿ ਰਹੇ ਨੇ ਕਿ ਗੁਰੂ ਦੇ ਨੇੜੇ ਕੌਣ ਹੈ, ਗੁਰੂ ਦਾ ਸਖਾ ਕੌਣ ਹੈ, ਗੁਰੂ ਦਾ ਪੁੱਤਰ ਕੌਣ ਹੈ, ਅਸਲੀ ਪੁੱਤ ਕੌਣ ਹੈ ਗੁਰੂ ਦਾ।
ਉਹ ਸਾਨੂੰ ਸਮਝਾਉਣਾ ਕਰਨਗੇ। ਕੌਣ? ਤੀਸਰੇ ਪਾਤਸ਼ਾਹ। ਤੀਸਰੇ ਪਾਤਸ਼ਾਹ ਸਮਝਾਉਣਗੇ, ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਅੱਜ ਸਮਝਾਉਣਾ ਕਰਨਗੇ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਉਹ ਮਨੁੱਖ ਗੁਰੂ ਦਾ ਸਿੱਖ ਹੈ। ਹੁਣ ਕਹਿਣ ਨੂੰ ਤਾਂ ਆਪਾਂ ਸਾਰੇ ਦਾਅਵੇ ਕਰ ਰਹੇ ਹਾਂ, ਸਾਰੇ ਆਪਾਂ ਦਾਅਵੇ ਕਰਦੇ ਹਾਂ, ਔਰ ਆਪਾਂ ਗੁਰੂ ਪਿਆਰਿਓ ਦੂਸਰਿਆਂ ਹੋਰ ਜਿਹੜੇ ਛੋਟੇ ਛੋਟੇ ਜਾਂ ਵਿਚਾਰ ਹੋ ਜਾਂਦੀ ਉਹ 'ਚ ਭਿੜ ਵੀ ਜਾਂਦੇ ਹਾਂ ਕਿ ਸਾਡੇ ਗੁਰੂ ਨੂੰ ਇਹ ਕਹਿਤਾ, ਸਾਡੇ ਗੁਰੂ ਨੂੰ ਇਹ ਕਹਿਤਾ। ਚੰਗੀ ਗੱਲ ਆ ਉਹ। ਉਹ ਆਪਾਂ ਗੁਰੂ ਵਾਸਤੇ ਆਪਾਂ ਅੰਦਰ ਹਮਦਰਦੀ ਰੱਖਣੀ ਹੈ। ਪਰ ਗੁਰੂ ਸਾਹਿਬ ਕਹਿੰਦੇ ਕਿ ਇਹ ਤਾਂ ਠੀਕ ਆ ਤੇਰੀ ਗੱਲ, ਓਨਾ ਕੁ ਮੈਂ ਤੈਨੂੰ ਲਾਭ ਦੇ ਦੂੰਗਾ, ਪਰ ਜਿਹੜਾ ਤੇਰਾ ਮੁੱਖ ਕੰਮ ਆ, ਜਿਹੜਾ ਸਭ ਤੋਂ ਵੱਡਾ ਕੰਮ ਆ, ਜੇ ਉਹ ਕਟਾਉਣਾ ਹੈ, ਜੇ ਜੂਨੀਆਂ ਦੇ ਵਿੱਚ ਨਹੀਂ ਜਾਣਾ ਹੈ, ਤੈਨੂੰ ਮੇਰੇ ਨੇੜੇ ਆਉਣਾ ਪੈਣਾ। ਤੂੰ ਜਦੋਂ ਕਦਮ ਪੁੱਟੇਗਾ ਨਾ, ਨੇੜੇ ਦਾ ਭਾਵ ਜਦ ਅਸੀਂ ਇੱਕ ਕਦਮ ਪੁੱਟਾਂਗੇ, ਕਦਮ ਦਾ ਮਤਲਬ ਅਸੀਂ ਸ਼ਬਦ ਪੜ੍ਹ ਕੇ ਉਹਨੂੰ ਵਿਚਾਰਾਂਗੇ, ਵਿਚਾਰ ਕੇ ਮੰਨਣ ਦੀ ਕੋਸ਼ਿਸ਼ ਕਰਾਂਗੇ, ਤਾਂ ਅਸੀਂ ਸਮਝ ਲਓ ਇੱਕ ਕਦਮ ਪੁੱਟ ਲਿਆ ਗੁਰੂ ਦੀ ਤਰਫ, ਗੁਰੂ ਦੀ ਤਰਫ ਇੱਕ ਕਦਮ ਪੁੱਟ ਲਿਆ। ਤਾਂ ਫਿਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਚਰਨ ਸਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡੇ ਆਗੇ ਹੋਏ ਲੇਤ ਹੈ। ਕਹਿੰਦਾ ਫਿਰ ਮੈਂ ਆ ਜਾਊਂਗਾ, ਥੋੜ੍ਹਾ ਤੂੰ ਇੱਕ ਕਦਮ ਪੁੱਟ, ਥੋੜ੍ਹਾ ਨੇੜੇ ਹੋ। ਹੁਣ ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਗੁਰੂ ਦੇ ਨੇੜੇ ਕੌਣ ਹੈ ਔਰ ਗੁਰੂ ਦਾ ਮਿੱਤਰ ਕੌਣ ਹੈ ਔਰ ਜਿਹੜਾ ਅਸਲੀ ਰਿਸ਼ਤੇਦਾਰ ਕੌਣ ਹੈ। ਹੁਣ ਅਸਲੀ ਉਹਦੇ ਰਿਸ਼ਤੇਦਾਰ ਕੀ ਆ ਅਸੀਂ? ਉਹ ਸਾਡਾ ਕੋਈ ਚਾਚਾ ਨਹੀਂ, ਤਾਇਆ ਨਹੀਂ, ਉਹ ਸਾਡਾ ਪਿਤਾ ਹੈ, ਉਹ ਸਾਡਾ ਪਿਤਾ ਹੈ। ਹੁਣ ਉਹਦੇ ਨਾਲ ਸਾਡੀ ਕੀ ਰਿਸ਼ਤੇਦਾਰੀ ਹੋ ਸਕਦੀ ਹੈ? ਪਿਓ ਤੇ ਪੁੱਤ ਦੀ। ਹੁਣ ਇਹ ਨਹੀਂ ਹੈ ਕਿ ਆਪਾਂ ਇੱਕ ਬੰਦਾ ਵਿਚਾਰ ਕਰ ਰਿਹਾ ਕਿ ਜਾਂ ਕੋਈ ਬੀਬੀ ਬੀਬੀ ਆ ਗੁਰੂ ਪਿਆਰੀ, ਉਹ ਨਹੀਂ ਹੈ। ਨਹੀਂ ਨਹੀਂ, ਉਹਨਾਂ ਵਾਸਤੇ ਸਾਰੇ ਆਪਾਂ ਬੱਚੇ ਆ ਉਹਦੇ ਔਰ ਸਾਰੇ ਆਪਾਂ ਉਹਦੇ ਪੁੱਤ ਹੈ। ਉੱਥੇ ਇਸਤਰੀ ਪੁਰਖ ਦਾ ਕੋਈ ਸੰਬੰਧ ਨਹੀਂ ਹੈ, ਕੋਈ ਉਹ ਨਹੀਂ ਹੈ। ਉਹਦੇ ਪ੍ਰਤੀ ਗੁਰੂ ਪਿਆਰਿਓ ਸਾਡਾ ਪਿਤਾ ਹੈ, ਸਾਡਾ ਮਾਤਾ ਹੈ, ਜਾਂ ਆਪਾਂ ਗੁਰਬਾਣੀ ਜੋ ਆਪਾਂ ਨੂੰ ਸਮਝਾਉਂਦੇ ਸਾਡਾ ਖਸਮ ਵੀ ਉਹ।
ਤੇ ਅਸੀਂ ਕੀ ਆ, ਉਹਦੀ ਨਾਰ ਹੈ। ਹੁਣ ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਹਦਾ ਮਿੱਤਰ, ਰਿਸ਼ਤੇਦਾਰ, ਸਕਾ ਨੇੜੇ ਕੌਣ ਹੈ, ਕਿਹਨੂੰ ਮੰਨਦੇ ਨੇ ਉਹ? ਬਾਕੀ ਆਪਾਂ ਜਿੰਨੇ ਮਰਜ਼ੀ ਦਾਅਵੇ ਕਰ ਲਈਏ, ਨਹੀਂ, ਜੇ ਆਪਾਂ ਅੱਜ ਤੀਸਰੇ ਪਾਤਸ਼ਾਹ ਦੀ ਗੱਲ ਨੂੰ ਨਹੀਂ ਮੰਨਿਆ। ਤੀਸਰੇ ਪਾਤਸ਼ਾਹ ਫਰਮਾਨ ਕਰਦੇ ਨੇ, ਸੋਰਠ ਮਹੱਲਾ ਤੀਜਾ, ਤੀਸਰੇ ਪਾਤਸ਼ਾਹ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਭਾਣੇ ਭਾਵ ਗੁਰੂ ਦੇ ਹੁਕਮ ਦੇ ਵਿੱਚ ਆਉਂਦਾ ਹੈ। ਭਾਈ ਉਹ ਮਨੁੱਖ ਗੁਰੂ ਦੇ ਨੇੜੇ ਹੈ ਜਿਹੜਾ ਉਹਦੇ ਭਾਣੇ ਦੇ ਵਿੱਚ ਆਉਂਦਾ ਹੈ। ਭਾਣਾ ਤਾਂ ਬੜੀ ਲੰਬੀ ਚੌੜੀ ਕਹਾਣੀ ਆ ਗੁਰੂ ਪਿਆਰੇ। ਭਾਣਾ, ਭਾਣਾ ਮੰਨੇ ਤਾਂ ਗੁਰੂ ਪਿਆਰੇ ਜਦੋਂ ਹੁਕਮ, ਭਾਣਾ, ਇਹ ਕਹਿਣ ਨੂੰ ਤਾਂ ਬੜੇ ਸੌਖੇ ਸ਼ਬਦ ਨੇ, ਪਰ ਭਾਣੇ ਦੇ ਵਿੱਚ ਰਹਿਣਾ ਬੜਾ ਔਖਾ ਹੈ। ਭਾਣੇ ਦੇ ਵਿੱਚ ਰਹਿਣਾ ਬੜਾ ਔਖਾ ਹੈ ਗੁਰੂ ਪਿਆਰਿਓ। ਆਪਾਂ ਤਾਂ ਥੋੜ੍ਹੀ ਜਿਹੀ ਤਕਲੀਫ ਆ ਜੇ ਡੋਲ ਜਾਂਦੇ ਹਾਂ, ਥੋੜ੍ਹੀ ਜਿਹੀ ਕੋਈ ਬਿਮਾਰੀ ਲੱਗ ਜੇ ਅਸੀਂ ਤਾਨੇ ਮਿਹਣੇ ਦੇਣ ਲੱਗ ਜਾਂਦੇ ਹਾਂ। ਪਰ ਭਲਿਆ ਤੈਨੂੰ ਇਹ ਨਹੀਂ ਪਤਾ ਤੇਰੇ ਕਰਮਾਂ ਦਾ, ਇਹ ਤੇਰੇ ਬੀਜੇ ਹੋਏ ਕਰਮ ਨੇ, ਤੇਰੇ ਬੀਜਿਆ ਹੋਇਆ ਇਹ ਵੱਢਣਾ ਪੈਣਾ ਹੈ, ਵੱਢਣਾ ਪੈਣਾ ਹੈ। ਤਾਂ ਆਪਾਂ ਵਿਚਾਰ ਕਰ ਰਹੇ ਸੀ ਕਿ ਗੁਰੂ ਦੇ ਨੇੜੇ ਗੁਰੂ ਦਾ ਸਖਾ ਕੌਣ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਸੋ ਸਿੱਖ ਸਖਾ, ਸਖਾ ਮਨ ਜਾਂ ਬਿਲਕੁਲ ਸਖਾ ਕੌਣ ਹੈ? ਹੁਣ ਜੇ ਕਹਿੰਦੇ ਨੇ ਵੀ ਸਾਡਾ ਸਖਾ ਜੀ, ਨਹੀਂ, ਸਖੇ ਤੋਂ ਵੀ ਇੱਕ ਰਿਸ਼ਤਾ ਗੁਰੂ ਪਿਆਰੇ ਪਿਓ ਪੁੱਤ ਦਾ ਹੈ, ਉਹਦੇ ਵਿੱਚ ਸਖੇ ਵਾਲੀ ਗੱਲ ਨਹੀਂ ਆਉਂਦੀ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੇ। ਜਿਹੜਾ ਭਾਣੇ ਦੇ ਵਿੱਚ ਉਹਦੇ ਆਏਗਾ, ਜਿਵੇਂ ਹੁਣ ਆਪਾਂ ਵਿਚਾਰ ਕਰ ਰਹੇ ਹਾਂ ਸ਼ਬਦ ਦੀ, ਇਹ ਵਿਚਾਰ ਨੂੰ ਸੁਣੇ ਔਰ ਇਹਨੂੰ ਮੰਨੇ। ਪਰ ਹੁੰਦਾ ਕੀ ਆ ਜ਼ਿਆਦਾਤਰ ਅੱਜ ਜੋ ਅਸੀਂ ਮੰਨ ਲਓ ਕੋਈ YouTube ਵੀ ਦੇਖਦੇ ਹਾਂ, ਉਸੇ 'ਤੇ ਪਾ ਰਹੇ ਹਾਂ ਆਪਾਂ, ਜੋ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਪਿਆਰੇ ਨੇ ਪਾ ਰਹੇ ਨੇ। ਠੀਕ ਆ, ਚੰਗਾ ਹੈ, ਕਿਸੇ ਦੇ ਪੱਲੇ ਗਿਆਨ ਪੈ ਜੇ, ਕਿਸੇ ਨੂੰ ਸੋਝੀ ਆ ਜੇ, ਮੱਤ ਆ ਜੇ ਮੇਰੇ ਵਰਗੇ ਨੂੰ, ਤਾਂ ਗੁਰੂ ਪਿਆਰਿਓ, ਅੱਜ ਤਾਂ ਆਪਾਂ ਦੇਖਦੇ ਹਾਂ, ਦੇਖਿਆ ਕਿ ਇਹਦੀ ਆਵਾਜ਼ ਠੀਕ ਨਹੀਂ, ਚੱਲ ਅੱਗੇ, ਜਾਂ ਇਹਦੀ ਵਸਤਰ ਠੀਕ ਨਹੀਂ, ਕੱਪੜੇ ਨਹੀਂ, ਤਾਂ ਵੈਸੇ ਬੈਠਾ ਬਣਿਆ, ਚੱਲ ਅੱਗੇ, ਉਂਗਲੀ ਮਾਰੀ, ਚੱਲ ਅੱਗੇ। ਨਹੀਂ ਨਹੀਂ ਗੁਰੂ ਪਿਆਰਿਓ, ਗੁਰਬਾਣੀ ਹੈ ਇਹ। ਇਹ ਸਾਡਾ ਗੁਰੂ ਪਿਆਰਿਓ ਗੁਰਬਾਣੀ ਸਾਨੂੰ ਚਾਨਣ ਦੇ ਰਹੀ ਹੈ। ਅਸੀਂ ਇਹਦੀ ਇੱਕ ਇੱਕ ਵਿਚਾਰ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇਹ ਸਾਡੇ ਕੰਮ ਆਏਗੀ ਗੁਰੂ ਪਿਆਰਿਓ, ਇਹ ਸਾਡੇ ਕੰਮ ਆਏਗੀ। ਜਦੋਂ ਅਸੀਂ ਕਥਾ ਵਿਚਾਰਾਂ ਸੁਣ ਸੁਣ ਕੇ ਫਿਰ ਸਾਨੂੰ ਗਿਆਨ ਆਏਗਾ, ਸਾਨੂੰ ਪਤਾ ਲੱਗੇਗਾ ਕਿ ਨਾਮ ਕੀ ਹੈ, ਹਰ ਰਸ ਕੀ ਹੈ, ਅੰਮ੍ਰਿਤ ਰਸ ਕੀ ਹੈ। ਇਹ ਸਾਨੂੰ ਚਾਨਣ ਦੇ ਰਹੀ ਹੈ ਗੁਰਬਾਣੀ। ਤਾਂ ਗੁਰੂ ਪਿਆਰਿਓ, ਫਿਰ ਜਦੋਂ ਇਹ ਸਾਡੇ ਕੰਮ ਆਉਣ ਦਾ ਮਤਲਬ ਇਹ ਹੈ ਕਿ ਇਹਨੇ ਉੱਥੇ ਖੜ੍ਹੇ ਹੋ ਜਾਣਾ, ਉੱਥੇ ਸਾਡੀ ਮਦਦ ਕਰਨੀ ਨੇ। ਪਹਿਲੀ ਗੱਲ ਤਾਂ ਗੁਰੂ ਪਿਆਰੇ ਉੱਥੇ ਜਾਣ ਨਹੀਂ ਦਿੰਦੀ ਇਹ। ਇਹ ਜੋ ਨਾਮ ਹੈ, ਜੋ ਗੁਰਬਾਣੀ ਆਪਾਂ ਵਿਚਾਰਾਂਗੇ, ਪਿਤਾ ਦੀ ਗੱਲ ਮੰਨਾਂਗੇ, ਇਹ ਉਸ ਰਸਤੇ ਤੇ ਉਹਨੇ ਜਾਣ ਹੀ ਨਹੀਂ ਦੇਣਾ। ਜੇ ਥੋੜ੍ਹੀ ਬਾਹਲੀ ਕਮੀ ਰਹਿ ਗਈ, ਅਸੀਂ ਚਲੇ ਵੀ ਗਏ, ਤਾਂ ਉੱਥੇ ਗੁਰੂ ਪਿਆਰੇ ਫਿਰ ਨਾਮ ਨੇ ਖੜ੍ਹੇ ਹੋ ਜਾਣਾ। ਉੱਥੇ ਜਿਹੜਾ ਨਾਮ ਹੈ, ਜੋ ਅਸੀਂ ਨਾਮ ਗੁਰੂ ਤੋਂ ਲੈਤਾ ਹੈ, ਜਾਂ ਨਾਮ ਲੈ ਲਿਆ, ਜਾਂ ਨਾਮ ਦੀ ਭਾਸ਼ਾ ਸਮਝ ਗਏ, ਜਾਂ ਨਾਮ ਨਾਲ ਪਿਆਰ ਪਾ ਲਿਆ, ਫਿਰ ਆਪਾਂ ਸੁਖਮਨੀ ਸਾਹਿਬ ਦੀ ਪੰਕਤੀ ਪੜ੍ਹੋ, ਕੁਛ ਸਮਝ ਆ ਜੇ ਆਪਾਂ ਨੂੰ। ਗੁਰੂ ਸਾਹਿਬ ਫਰਮਾਨ ਕਰ ਦੇਣਗੇ, ਭਲਿਆ ਜਿਹੜੇ ਤੂੰ ਸੰਸਾਰ ਦੇ ਵਿੱਚ ਆਪਣਾ ਵਕਤ ਸਮਾਂ ਬਰਬਾਦ ਕਰ ਰਿਹਾ, ਸਵਾਸ ਬਰਬਾਦ ਕਰ ਰਿਹਾ, ਬੇਕਾਰਾਂ ਦੇ ਵਿੱਚ ਫਸ ਕੇ ਔਰ ਇਹ ਸਕੇ ਸੰਬੰਧੀਆਂ ਨਾਲ ਮੋਹ ਪਾ ਕੇ ਇਹਨਾਂ ਦੇ ਪ੍ਰਤੀ ਤੂੰ ਗੁਰੂ ਨੂੰ ਭੁੱਲ ਗਿਆ, ਇਹਨਾਂ ਨੇ ਉੱਥੇ ਤੇਰਾ ਸਾਥ ਨਹੀਂ ਦੇਣਾ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਗੁਰੂ ਸਾਹਿਬ ਫਰਮਾਨ ਕਰਦੇ ਨੇ ਸੁਖਮਨੀ ਸਾਹਿਬ ਦੇ ਅੰਦਰ, ਜਹ ਮਾਤ ਪਿਤਾ ਸੁਤ ਮੀਤ ਨ ਭਾਈ ਮਨ ਊਹਾਂ। ਹੇ ਮਨਾ, ਜਿੱਥੇ ਤੂੰ ਜਾ ਕੇ ਫਸਣਾ ਹੈ, ਜਿੱਥੇ ਤੂੰ ਲੇਖਾ ਜੋਖਾ ਮੰਗਿਆ ਜਾਏਗਾ, ਜੇ ਥੋੜ੍ਹੀ ਬਾਹਲੀ ਕਮੀ ਰਹਿ ਗਈ, ਜੇ ਧਾਤ ਦੇ ਰਸਤੇ ਤੇ ਜਾਣਾ ਵੀ ਪੈ ਗਿਆ ਤੈਨੂੰ, ਫਿਰ ਥੋੜ੍ਹਾ ਬਾਹਲਾ ਵੀ ਤੇਰਾ ਬੀਜਿਆ ਉੱਥੇ ਕੰਮ ਆ ਜਾਏਗਾ। ਕੀ ਕਹਿ ਰਹੇ ਨੇ ਪਿਤਾ ਪਰਮਾਤਮਾ? ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾਂ, ਤੇਰੇ ਨਾਮ ਸੰਗ ਸਹਾਈ ਹੋ ਜਾਣਾ, ਉੱਥੇ ਨਾਮ ਨੇ ਸਹਾਈ ਹੋ ਜਾਣਾ।
ਕਿੱਥੇ? ਜਿੱਥੇ ਸਾਥੋਂ ਲੇਖਾ ਜੋਖਾ ਲਿਆ ਜਾਏਗਾ, ਉੱਥੇ ਫਿਰ ਕੋਈ ਖੁੱਲ੍ਹੇਗਾ ਪੱਤਰਾ, ਕਿਤੇ ਪਤਾ ਲੱਗ ਜਾਏਗਾ ਵੀ ਆਹ ਇੱਥੇ ਇਹਨੇ ਨਾਮ ਦੀ ਥੋੜ੍ਹੀ ਗੱਲ ਸੁਣੀ ਸੀ, ਨਾਮ ਗੁਰੂ ਤੋਂ ਲੈਤਾ ਹੈ। ਤਾਂ ਗੁਰੂ ਪਿਆਰੇ, ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਅੱਜ ਭਾਈ ਤੂੰ ਵਿਚਾਰ ਕਰ, ਸ਼ਬਦ ਦੀ ਵਿਚਾਰ ਕਰ, ਤੂੰ ਗੁਰੂ ਦੇ ਨੇੜੇ ਆ। ਜਦੋਂ ਤੂੰ ਗੁਰੂ ਦੇ ਨੇੜੇ ਆਏਗਾ, ਇੱਕ ਕਦਮ ਪੁੱਟੇਗਾ, ਕਥਾ ਸੁਣੇਗਾ, ਵਿਚਾਰ ਕਰੇਗਾ ਉਹ 'ਤੇ, ਤਾਂ ਫਿਰ ਗੁਰੂ ਨੇ ਤੇਰੀ ਬਾਂਹ ਫੜ ਲੈਣੀ ਆ, ਫਿਰ ਤੈਨੂੰ ਨਾਮ ਦੇ ਦੇਣਾ ਹੈ। ਗੁਰੂ ਨੇ ਨਾਮ ਦੇਣਾ ਹੈ। ਹੋਰ ਸੰਸਾਰ ਦੇ ਵਿੱਚ ਨਾਮ ਨਹੀਂ ਦੇ ਸਕਦਾ ਗੁਰੂ, ਕੋਈ ਨਹੀਂ ਦੇ ਸਕਦਾ ਗੁਰੂ ਪਿਆਰਿਓ। ਉੱਥੇ ਗੁਰੂ ਨੇ ਫਿਰ ਨਾਮ ਸਾਨੂੰ ਦੇ ਦੇਣਾ। ਜਦੋਂ ਨਾਮ ਮਿਲ ਗਿਆ, ਫਿਰ ਨਾਮ ਨੇ ਸਹਾਇਤਾ ਕਰਨੀ ਉੱਥੇ, ਫਿਰ ਉੱਥੇ ਨਾਮ ਨੇ ਸਹਾਇਤਾ ਕਰਨੀ ਹੈ ਗੁਰੂ ਪਿਆਰਿਓ। ਇਸੇ ਕਰਕੇ ਆਪਾਂ ਕੀ ਕਰਨਾ ਹੈ? ਆਪਾਂ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ ਹੈ, ਗੁਰੂ ਦੇ ਮਿੱਤਰ ਬਣਨਾ ਹੈ, ਦੋਸਤ ਬਣਨਾ ਹੈ। ਤਾਂ ਗੁਰੂ ਪਿਆਰਿਓ, ਸਾਡਾ ਦੁਨੀਆ ਤੋਂ ਛੁਟਕਾਰਾ ਹੋ ਸਕਦਾ ਹੈ। ਹੁਣ ਜ਼ਿਆਦਾਤਰ ਸੰਸਾਰ ਕੀ ਕਰ ਰਿਹਾ? ਸੰਸਾਰ ਕੀ ਕਰ ਰਿਹਾ ਜ਼ਿਆਦਾਤਰ? ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਲਿਓ, ਇਹ ਸਮਝਣ ਦੀ ਕੋਸ਼ਿਸ਼ ਕਰੋ, ਦੇਖਿਓ ਕਿਤੇ, ਦੇਖਿਓ ਕਿਤੇ ਗੁਰੂ ਦੀ ਜੋ ਵਿਚਾਰ ਹੈ, ਜੋ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ, ਜਾਂ ਆਪਾਂ ਗੁਰਬਾਣੀ ਨੂੰ ਅਣਦੇਖੇ ਕਰ ਦਈਏ, ਅਣਸੁਣੇ ਕਰ ਦਈਏ। ਜੇ ਅਣਸੁਣੇ ਕਰਤਾ, ਤੂੰ ਆਪਣੀ ਮਰਜ਼ੀ ਕਰਨ ਲੱਗ ਗਿਆ, ਫਿਰ ਤੈਨੂੰ ਦੁੱਖ ਲੱਗਣਗੇ, ਤੇਰਾ ਵਿਛੋੜਾ ਹੋ ਜਾਏਗਾ। ਹੁਣ ਤਾਂ ਤੂੰ ਨੇੜੇ ਆ ਬਿਲਕੁਲ। ਹੁਣ ਆਪਾਂ ਗੁਰੂ ਪਿਆਰਿਓ ਬਹੁਤ ਨੇੜੇ ਆ ਗੁਰੂ ਦੇ, ਪਰ ਜੇ ਇੱਥੋਂ ਅਸੀਂ ਵਿਛੜ ਗਏ, ਜੇ ਅਸੀਂ ਵਕਤ ਸਮੇਂ ਨੂੰ ਨਹੀਂ ਸੰਭਾਲਿਆ, ਤਾਂ ਅਸੀਂ 84 ਲੱਖ ਦੇ ਗੇੜ ਦੇ ਚੱਕਰ 'ਚ ਪੈ ਜਾਵਾਂਗੇ, 84 ਲੱਖ ਦੇ ਗੇੜ ਦੇ ਚੱਕਰ 'ਚ ਪੈ ਜਾਵਾਂਗੇ। ਫਿਰ ਗੁਰੂ ਸਾਹਿਬ ਫਰਮਾਨ ਕਰਦੇ ਨੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਜੇ ਤੂੰ ਆਪਣੀ ਮਰਜ਼ੀ ਕਰ ਲਈ, ਹੁਣ ਗੁਰੂ ਪਿਆਰਿਓ ਇੱਥੇ ਇੱਕ ਵਿਚਾਰ ਆ ਰਹੀ ਹੈ ਕਿ ਜੇ ਮਰਜ਼ੀ ਕਰ ਲਈ, ਅਸੀਂ ਕਰ ਹੀ ਮਰਜ਼ੀ ਰਹੇ ਹਾਂ। ਕੌਣ ਗੁਰੂ ਦੀ ਗੱਲ ਮੰਨ ਰਿਹਾ? ਕੋਈ ਮੰਨ ਰਿਹਾ ਹੈ? ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਗੁਰਬਾਣੀ ਨੂੰ ਆਪ ਪੜ੍ਹ, ਸਹਿਜ ਪਾਠ ਆਪ ਕਰ, ਨਹੀਂ ਕਰ ਸਕਦਾ ਉਹਨੂੰ ਸੁਣ। ਅਸੀਂ ਕੀ ਕਰ ਰਹੇ ਹਾਂ? ਅਸੀਂ ਤਾਂ ਗੁਰੂ ਪਿਆਰਿਓ ਇੱਕ ਧੰਦਾ ਬਣਾ ਲਿਆ।
ਤੇ ਆਪਾਂ ਜੋ ਕਰਦੇ ਹਾਂ, ਹੁਣ ਕਹਿਣ ਨੂੰ ਵੀ ਜੀ ਨਹੀਂ ਕਰ ਰਿਹਾ ਕਿ ਅਸੀਂ ਕਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਅਸੀਂ ਘਰ ਦੇ ਵਿੱਚ ਸਹਿਜ ਪਾਠ ਕਰਾ ਲਿਆ, ਅਖੰਡ ਪਾਠ ਸਾਹਿਬ ਕਰਾ ਲਿਆ, ਅਸੀਂ ਯਾਤਰਾ 'ਤੇ ਚਲੇ ਗਏ, ਅਸੀਂ ਇਹ ਚਲੇ ਗਏ। ਆਹ ਗੱਲਾਂ ਤਾਂ ਸੁਣਦੇ ਆ ਨਾ, ਪਰ ਜੇ ਅਸੀਂ ਕਰਵਾ ਲਿਆ ਸਹਿਜ ਪਾਠ, ਜੇ ਅਸੀਂ ਅਖੰਡ ਪਾਠ ਸਾਹਿਬ ਕਰਾ ਲਿਆ, ਜੇ ਅਸੀਂ ਬੈਠ ਕੇ ਨਹੀਂ ਸੁਣਿਆ, ਤਾਂ ਉਹਦਾ ਫਾਇਦਾ ਵੀ ਕੋਈ ਨਹੀਂ, ਉਹਦਾ ਫਾਇਦਾ ਵੀ ਕੋਈ ਨਹੀਂ ਹੈ। ਕਿਉਂ ਕਰਵਾਇਆ ਨਾ ਇਸ ਤਾਂ, ਨਾ ਤਾਂ ਅਸੀਂ ਕਰਿਆ, ਨਾ ਤਾਂ ਆਪ ਕਰਿਆ, ਨਾ ਅਸੀਂ ਬੈਠ ਕੇ ਸੁਣਿਆ, ਫਿਰ ਲਾਭ ਕਿਹਨੂੰ ਹੋਊਗਾ ਇਹ? ਘਰ ਵਾਲੇ ਨੂੰ ਤਾਂ ਹੋਣਾ ਨਹੀਂ ਹੈ, ਜਾਂ ਦੂਰ ਵਿਦੇਸ਼ਾਂ 'ਚ ਬੈਠੇ ਨੇ, ਉੱਥੇ ਕਰਾ ਲੈਂਦੇ ਨੇ, ਤਾਂ ਉਹਨਾਂ ਨੂੰ ਫਾਇਦਾ ਤਾਂ ਕੁਛ ਹੋਣਾ ਨਹੀਂ ਹੈ, ਜਿੰਨਾ ਮਰਜ਼ੀ ਕਰਵਾ ਲਓ। ਤਾਂ ਗੁਰੂ ਪਿਆਰਿਓ, ਜੇ ਅਸੀਂ ਗੁਰੂ ਦੇ ਨੇੜੇ ਆਉਣਾ ਹੈ, ਇਹ ਕੀ ਆਪਣੀ ਮਰਜ਼ੀ ਹੈ ਵੀ, ਇਹ ਵੀ ਮਰਜ਼ੀ ਹੈ, ਇਹ ਵੀ ਆਪਣੀ ਹੀ ਮਰਜ਼ੀ ਕਰ ਰਹੇ ਹਾਂ, ਮਨਮੱਤੀ ਕਰ ਰਹੇ ਹਾਂ ਵੀ। ਅੱਜ ਕੱਲ੍ਹ ਤਾਂ ਬਹੁਤ ਸੋਹਣੇ ਸਾਧਨ ਨੇ, ਆਪਣੇ ਮੋਬਾਈਲ ਫੋਨ ਆ, ਬੜਾ ਸਾਫ਼ ਸੁਥਰਾ ਰੱਖੋ ਉਹਨੂੰ, ਸਾਫ਼ ਕਰਕੇ ਬਿਲਕੁਲ ਉਹ 'ਤੇ ਸਹਿਜ ਪਾਠ ਗੁਰਬਾਣੀ ਪੜ੍ਹ ਲਓ, ਇੱਕ ਇੱਕ ਪੰਕਤੀ, ਇੱਕ ਇੱਕ ਸ਼ਬਦ ਨੂੰ ਵਿਚਾਰੋ। ਪਰ ਵਕਤ ਕਿਹਦੇ ਕੋਲ ਆ, ਸਮਾਂ ਕਿਹਦੇ ਕੋਲ ਆ? ਕਿਸੇ ਕੋਲ ਨਹੀਂ। ਸਿਰਫ ਅਸੀਂ ਆਪਣੇ ਧੰਦਿਆਂ ਦੇ ਵਿੱਚ ਮਸਤ ਹਾਂ। ਹੁਣ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ, ਜੇ ਤੂੰ ਆਪਣੀ ਮਰਜ਼ੀ ਦੇ ਅਨੁਸਾਰ ਤੁਰਦਾ ਰਿਹਾ, ਆਪਣੀ ਮਰਜ਼ੀ ਦੇ ਅਨੁਸਾਰ ਸਵਾਸ ਖਤਮ ਕਰਦਾ ਰਿਹਾ, ਤੂੰ ਮਾਲਕ ਤੋਂ ਦੂਰ ਹੋ ਜਾਏਗਾ, ਵਿਛੜ ਜਾਏਗਾ। ਜਦੋਂ ਤੂੰ ਵਿਛੜ ਗਿਆ, ਫਿਰ ਤੈਨੂੰ ਰੋਗ ਲੱਗਣਗੇ, ਤੇਰੇ ਬੀਜੇ ਹੋਏ ਰੋਗ ਲੱਗਣਗੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਫਿਰ ਰੋਗ ਚਿੰਬੜਨਗੇ ਗੁਰੂ ਪਿਆਰੇ ਫਿਰ ਆਪਾਂ ਨੂੰ। ਫਿਰ ਅਸੀਂ ਚੀਕਾਂ ਮਾਰਦੇ ਹਾਂ, ਫਿਰ ਅਸੀਂ ਰੋਂਦੇ ਹਾਂ। ਤਾਂ ਗੁਰੂ ਪਿਆਰੇ, ਫਿਰ ਗਲਤੀ ਕਿਹਦੀ ਹੈ? ਸਤਿਗੁਰ ਸਾਚਾ ਕਿਆ ਕਰੇ, ਜੋ ਸਿੱਖਾਂ ਮੈਂ ਚੂਕ। ਹੁਣ ਇਸ ਮਾਲਕ ਦੀ ਕੀ ਗਲਤੀ ਹੈ? ਤਾਂ ਗੁਰੂ ਪਿਆਰਿਓ, ਜੇ ਇਹਨਾਂ ਤੋਂ ਅਸੀਂ ਬਚਣਾ ਹੈ ਰੋਗਾਂ ਤੋਂ, ਤਾਂ ਸਾਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਆ, ਅਸੀਂ ਆਪਣੀ ਮੱਤ ਛੱਡਣੀ ਪੈਣੀ ਆ। ਸਾਨੂੰ ਕਹਿਣਾ ਪੈਣਾ ਹੈ ਕਿ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਤੂੰ ਗੁਰੂ ਦੀ ਮੱਤ ਲੈ, ਗੁਰੂ ਸਾਹਿਬ ਕੀ ਕਹਿ ਰਿਹਾ ਹੈ, ਇੱਕ ਇੱਕ ਪੰਕਤੀ ਨੂੰ ਵਿਚਾਰ। ਜਿਸ ਤਰ੍ਹਾਂ ਅੱਜ ਆਪਾਂ ਦੋ ਲਾਈਨਾਂ, ਦੋ ਪੰਕਤੀਆਂ ਲੈਤੀਆਂ ਨੇ ਇਸ ਸ਼ਬਦ ਦੀਆਂ, ਇਹਨਾਂ ਨੂੰ ਅਸੀਂ ਸਮਝ ਲਈਏ, ਇਹਨਾਂ ਤੇ ਵਿਚਾਰ ਕਰ ਲਈਏ। ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਏ। ਅਸੀਂ ਨਾ ਚੱਲੀਏ, ਫਿਰ ਅਸੀਂ ਇਹ ਵਿਚਾਰ ਕਰ ਲਈਏ, ਮਨ ਨੂੰ ਕਹੀਏ, ਇਹ ਮਨਾ ਮਰਜ਼ੀ ਨਹੀਂ ਕਰਨੀ, ਜੋ ਗੁਰੂ ਸਾਹਿਬ ਗੁਰਬਾਣੀ ਕਹਿ ਰਹੀ ਹੈ ਉਹਦੇ ਅਨੁਸਾਰ ਅਸੀਂ ਚੱਲਣਾ ਹੈ। ਫਿਰ ਦੇਖੋ ਕਿਵੇਂ ਜੀਵਨ ਸੁਖੀ ਹੁੰਦਾ ਹੈ ਗੁਰੂ ਪਿਆਰੇ। ਕੋਸ਼ਿਸ਼ ਕਰੋ, ਉਪਰਾਲਾ ਕਰੋ, ਉੱਦਮ ਕਰੋ, ਫਿਰ ਮੇਰੇ ਮਾਲਕ ਨੇ ਬਾਂਹ ਫੜ ਲੈਣੀ ਹੈ। ਫਿਰ ਆਪਾਂ ਉਹਦੇ ਸਖੇ ਪੁੱਤਰ ਹੋ ਜਾਂਗੇ, ਬਿਲਕੁਲ ਨੇੜੇ ਹੋ ਜਾਂਗੇ। ਫਿਰ ਅਸੀਂ ਉਹਦੇ ਬਿਲਕੁਲ ਸਿੱਖ ਬਣ ਜਾਂਗੇ ਗੁਰੂ ਪਿਆਰੇ। ਕਹਿਣ ਨੂੰ ਤਾਂ ਅਸੀਂ ਕਹੀ ਜਾਂਦੇ ਹਾਂ, ਦਾਅਵੇ ਕਰੀ ਜਾਂਦੇ ਹਾਂ, ਪਰ ਇਹਦੀਆਂ ਨਿਸ਼ਾਨੀਆਂ ਨੇ ਕਿ ਗੁਰੂ ਦੇ ਨੇੜੇ ਕੌਣ ਹੈ। ਇਹ ਨਿਸ਼ਾਨੀਆਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਨੇ, ਰੋਜ਼ ਪੜ੍ਹਦੇ ਆ, ਰੋਜ਼। ਕਦੇ ਵਿਚਾਰਿਆ ਨਹੀਂ, ਕਦੇ ਇਹ ਵਿਚਾਰਿਆ ਨਹੀਂ ਹੈ ਕਿ ਕੀ ਨਿਸ਼ਾਨੀ ਹੈ ਜਿਹੜਾ ਗੁਰੂ ਦੇ ਨੇੜੇ ਹੋ ਗਿਆ। ਉਹ ਆਪਾਂ ਗੁਰੂ ਪਿਆਰੇ ਫੇਰ ਅੱਗੇ ਵਿਚਾਰ ਕਰਾਂਗੇ। ਮੇਰਾ ਮਾਲਕ ਕਿਰਪਾ ਕਰੇ। ਇੱਥੋਂ ਤੱਕ ਦੀਆਂ ਜੋ ਵਿਚਾਰਾਂ ਹੋਈਆਂ ਨੇ ਦੋ ਪੰਕਤੀਆਂ ਦੀਆਂ, ਮਾਲਕ ਨੇ ਕਿਰਪਾ ਕੀਤੀ ਹੈ ਕਿ ਭਾਈ ਅਸੀਂ ਪਿਤਾ ਪਰਮਾਤਮਾ ਦੇ ਆਪਣੇ ਪਿਤਾ ਕੋਲੋਂ ਦੂਰ ਨਹੀਂ ਜਾਣਾ। ਨੇੜੇ ਅਸੀਂ ਤਾਂ ਹੋਵਾਂਗੇ ਜਦੋਂ ਅਸੀਂ ਗੁਰਪੁਰਬ ਵੀ ਮਨਾਵਾਂਗੇ, ਗੁਰੂ ਦੀ ਗੱਲ ਵੀ ਮੰਨਾਂਗੇ, ਕਿਸੇ ਵੈਰ ਵਿਰੋਧ ਨਹੀਂ ਕਰਾਂਗੇ, ਈਰਖਾ ਨਹੀਂ ਕਰਾਂਗੇ, ਨਿੰਦਿਆ ਨਹੀਂ ਕਰਾਂਗੇ, ਚੁਗਲੀ ਨਹੀਂ ਕਰਾਂਗੇ, ਕਿਸੇ ਦਾ ਹੱਕ ਨਹੀਂ ਖਾਵਾਂਗੇ। ਇਹ ਕੀ ਹੈ? ਉਹਦਾ ਭਾਣਾ ਹੈ, ਉਹਦੇ ਹੁਕਮ ਹੈ। ਭਾਣਾ ਹੁਣ ਕੀ ਹੈ? ਜੇ ਸਾਡੇ 'ਤੇ ਦੁੱਖ ਆ ਗਏ, ਜੇ ਕੋਈ ਸਾਡਾ ਜੀਵ ਸਾਥੋਂ ਵਿਛੜ ਗਿਆ, ਇਹ ਉਹਦਾ ਭਾਣਾ ਹੈ। ਜੇ ਸਾਡੇ ਪਰਿਵਾਰ ਦੇ ਵਿੱਚ ਜਾਂ ਸਾਡੇ ਧੰਦਿਆਂ ਦੇ ਵਿੱਚ ਕੋਈ ਕਮਜ਼ੋਰੀ ਆ ਗਈ, ਇਹ ਵੀ ਇਹਦੇ ਭਾਣਾ ਮੰਨਣਾ ਪੈਣਾ ਸਾਨੂੰ। ਇਹ ਭਾਣਾ ਹੈ। ਤਾਂ ਗੁਰੂ ਪਿਆਰਿਓ, ਹੁਕਮ ਭਾਣਾ ਇਹੀ ਤਾਂ ਹੈ। ਹੁਕਮ ਮੰਨੇ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਈਸੀ। ਆਪਾਂ ਪਾਉਣਾ ਹੈ ਪਿਤਾ ਪਰਮਾਤਮਾ ਦਾ ਮਹਿਲ, ਇਹ ਘਰ ਨੂੰ ਆਪਾਂ ਛੱਡਣਾ ਹੈ। ਤਾਂ ਗੁਰੂ ਪਿਆਰਿਓ, ਇੱਥੋਂ ਤੱਕ ਵਿਚਾਰਾਂ ਭੁੱਲਾਂ ਕੀਤੀਆਂ ਨੇ, ਮੇਰੇ ਮਾਲਕ ਨੇ ਕਰਵਾਈਆਂ ਨੇ, ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਸਤਿਗੁਰ ਕਿਰਪਾ ਕਰਨ। ਵਿਚਾਰਾਂ ਕਰਦੇ ਹੋਏ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਬਾਣੀ ਪੜ੍ਹਦਿਆਂ ਲਗਾ ਮਾਤਰਾ ਅੱਗੇ ਪਿੱਛੇ ਲੱਗ ਜਾਂਦੀਆਂ ਨੇ, ਕਿਉਂਕਿ ਆਪਾਂ ਗੁਰੂ ਪਿਆਰਿਓ ਸਿਰਫ ਸਮਝਣਾ ਹੈ ਕਿ ਕੋਸ਼ਿਸ਼ ਤਾਂ ਕਰਨੀ ਹੈ ਆਪਾਂ ਗੁਰਬਾਣੀ ਨੂੰ ਸ਼ੁੱਧ ਉਚਾਰਨ ਦੀ, ਪਰ ਜੇ ਗਲਤੀ ਹੋ ਵੀ ਜਾਂਦੀ ਹੈ ਤਾਂ ਮੇਰਾ ਮਾਲਕ ਬੜਾ ਦਿਆਲੂ ਹੈ, ਕਿਰਪਾਲੂ ਹੈ, ਉਹ ਬਖਸ਼ ਦਿੰਦਾ ਹੈ, ਉਹ ਬਖਸ਼ ਦਿੰਦਾ ਹੈ। ਉਹਨੂੰ ਪਤਾ ਹੈ, ਉਹਨੂੰ ਸਭ ਪਤਾ ਹੈ ਗੁਰੂ ਪਿਆਰਿਓ ਕਿ ਮੇਰੇ ਬੱਚੇ ਨੇ, ਇਹ ਕਾਲ ਦੇ ਦੇਸ਼ ਦੇ ਵਿੱਚ ਨੇ, ਇਹ ਫਸੇ ਹੋਏ ਨੇ, ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ, ਤੇ ਉਹ ਮਾਫ ਕਰ ਦਿੰਦਾ ਗੁਰੂ ਪਿਆਰਿਓ। ਤਾਂ ਗੁਰੂ ਪਿਆਰਿਓ, ਇਸੇ ਕਰਕੇ ਗੁਰੂ ਸਾਹਿਬ ਤੋਂ ਮਾਫੀ ਮੰਗੀ ਜਾਂਦੀ ਹੈ। ਔਰ ਸੰਗਤ ਦੇ ਵਿੱਚ ਮੇਰਾ ਮਾਲਕ ਵਸਦਾ ਹੈ, ਸੰਗਤ ਵੀ ਬਖਸ਼ਣਹਾਰ ਹੈ। ਬਖਸ਼ ਦੇਣਾ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।